ਜੇ ਪੰਜਾਬ ਤੇ ਹਰਿਆਣਾ ਦੀ ਗੱਲ ਕਰ ਲਈਏ, ਕਿਉਂਕਿ ਇਹਨਾਂ ਦੋਨਾਂ ਸੂਬਿਆਂ ਦੇ ਅੰਦਰ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਐਮਐਸਪੀ ਲਾਗੂ ਆ, ਇਹਨਾਂ ਦੋਨਾਂ ਸੂਬਿਆਂ ਦੇ ਜਿਹੜਾ ਖੇਤੀਬਾੜੀ ਦਾ ਇਨਫਰਾਸਟ੍ਰਕਚਰ ਆ ਜਾਂ ਮੰਡੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਗੱਲ ਆ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਬਲਕਿ ਇਸ ਤਰ੍ਹਾਂ ਲੱਗ ਰਿਹਾਗਾ ਕਿ ਹੌਲੀ ਹੌਲੀ ਕੇਂਦਰ ਸਰਕਾਰ ਚਾਹ ਰਹੀ ਆ ਕਿ ਪੰਜਾਬ ਦਾ ਜਿਹੜਾ ਮੰਡੀਕਰਨ ਜਾਂ ਹਰਿਆਣੇ ਦਾ ਮੰਡੀਕਰਨ, ਉਹ ਤਹਿਸ ਨਹਿਸ ਹੋ ਜੇ, ਟੁੱਟ ਜੇ ਔਰ ਰਾਜ ਜਿਹੜਾ ਬਰਾ- ਬਰਬਾਦ ਹੋ ਜੇ। ਹੁਣ ਸਾਰਾ ਖਰਚਾ, ਅੰਨ ਕਣਕ ਅਸੀਂ ਪੈਦਾ ਕਰਦੇ ਹਾਂ, ਚਾਵਲ ਅਸੀਂ ਪੈਦਾ ਕਰਦੇ ਹਾਂ ਔਰ ਬੇਸਿਕ ਇਨਫਰਾਸਟ੍ਰਕਚਰ ਤੇ ਹੁਣ ਸਾਨੂੰ ਪੈਸਾ ਲਾਉਣਾ ਪਊਗਾ। ਅੱਗੇ ਥੋੜਾ ਬਹੁਤਾ ਪੈਸਾ ਜਿਹੜਾ ਉਹ ਆ ਜਾਂਦਾ ਸੀਗਾ। ਮੈਂ ਕਹਿ ਕੇ ਆਇਆ ਸੀ ਕਿ ਆਰਡੀਐਫ ਦਾ ਪਚਾਸੀ ਸੌ ਕਰੋੜ ਰੁਪਏ ਪੈਂਡਿੰਗ ਆ, ਉਹ ਭਾਈ ਸਾਡਾ ਉਹੀ ਦੇ ਦਿਓ। ਕਿਤੇ ਵੀ ਇੱਕ ਸਿੰਗਲ ਵਰਡ ਦਾ ਯੂਜ਼ ਜਿਹੜਾ ਨਾ ਪਚਾਸੀ ਸੌ ਕਰੋੜ ਰੁਪਏ ਦਾ ਹੋਇਆ, ਨਾ ਪੰਜਾਬ ਦਾ ਜ਼ਿਕਰ ਆਇਆ। ਸੋ ਹੁਣ ਸਾਰਾ ਜਿਹੜਾ ਮੰਡੀਆਂ ਦਾ ਵਿਕਾਸ ਆ, ਉਹ ਪੰਜਾਬ ਨੂੰ ਆਪਣੇ ਸਰੋਤਾਂ ਤੋਂ ਕਰਨਾ ਪਊਗਾ। ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ, ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ। ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੇ ਕਿਹਾ ਕਿ ਦੇਸ਼ ਨੂੰ ਅਸੀਂ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾ ਰਹੇ ਹਾਂ। ਕਿਸ ਚੀਜ਼ ਵੱਲ ਲੈ ਕੇ ਗਏ ਨੇ? ਨਾਰੀਅਲ ਦੀ ਡਾਈਵਰਸਿਫਿਕੇਸ਼ਨ, ਕਾਜੂ ਦੀ ਡਾਈਵਰਸਿਫਿਕੇਸ਼ਨ, ਚੰਦਨ ਦੀ ਡਾਈਵਰਸਿਫਿਕੇਸ਼ਨ, ਸੁੱਕੇ ਫਲ ਜਿਹੜੇ ਨੇ ਉਹਨਾਂ ਦੀ ਡਾਈਵਰਸਿਫਿਕੇਸ਼ਨ। ਜਿਹੜੇ ਤੁਸੀਂ ਜਿਨ੍ਹਾਂ ਫਲਾਂ ਦੀ ਵਰਤੋਂ ਤੁਸੀਂ ਆਪਣੇ ਘਰ ਚਾਹੇ ਮਹਿਮਾਨਾਂ ਲਈ ਕਰਦੇ ਹੋ, ਉਹ ਵੀ ਸੌ ਗ੍ਰਾਮ, ਦੋ ਸੌ ਗ੍ਰਾਮ ਰੱਖ ਦਿਆਂਗੇ ਆਪਾਂ, ਚਾਰ ਸੌ ਗ੍ਰਾਮ, ਤਾਂ ਉਹਨਾਂ ਫਲਾਂ ਦੇ ਅੰਦਰ ਡਾਈਵਰਸਿਫਿਕੇਸ਼ਨ ਲੈ ਕੇ ਆਉਣ ਦੀ ਗੱਲ ਕੀਤੀ ਗਈ। ਜਿਹੜਾ ਤਿੰਨ ਦਿਨ ਤਿੰਨ ਵਾਰ ਖਾਣਾ ਖਾਂਦਾ ਮਨੁੱਖ, ਸਵੇਰੇ, ਦੁਪਹਿਰੇ ਤੇ ਸ਼ਾਮ, ਉਸ ਖੇਤੀ ਦੀ ਡਾਈਵਰਸਿਫਿਕੇਸ਼ਨ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਹਦਾ ਮਤਲਬ ਆ ਕਿ ਚੰਦ ਕੁ ਸਟੇਟਾਂ ਦੇ ਵਿੱਚ ਜਿੱਥੇ ਨਾਰੀਅਲ ਪੈਦਾ ਹੁੰਦਾਗਾ ਜਾਂ ਜਿੱਥੇ ਕਾਜੂ ਪੈਦਾ ਹੁੰਦਾਗਾ, ਉਹਨਾਂ ਦੇ ਵਿੱਚ ਕੀ ਡਾਈਵਰਸਿਫਿਕੇਸ਼ਨ ਕਿੰਨੀ ਕੁ ਹੋਊਗੀ? ਉਹ ਤਾਂ ਆਲਰੇਡੀ ਇਸ ਦੇ ਵਿੱਚ ਲੱਗੇ ਹੋਏ ਨੇਗੇ। ਇਸ ਤੋਂ ਇਲਾਵਾ ਜੇ ਆਪਾਂ ਉੱਤਰੀ ਭਾਰਤ ਦੀ ਪੂਰੇ ਦੀ ਗੱਲ ਕਰੀਏ ਜਾਂ ਬਾਰਡਰ ਦੀ ਗੱਲ ਕਰੀਏ, ਚਾਹੇ ਜੰਮੂ ਕਸ਼ਮੀਰ ਤੋਂ ਪੰਜਾਬ ਦੀ ਗੱਲ ਕਰੀਏ, ਇਸ ਬਾਰਡਰ ਵੱਲ ਇੱਕ ਵੀ ਧਿਆਨ ਨਹੀਂ ਦਿੱਤਾ ਗਿਆ। ਮੈਡਮ ਨੇ ਸਿਰਫ ਚਾਰ ਵਾਰ ਡਿਫੈਂਸ ਦੀ ਗੱਲ ਕੀਤੀ, ਦੇਸ਼ ਦੇ ਡਿਫੈਂਸ ਦੀ ਗੱਲ ਕੀਤੀ ਚਾਰੇ ਵਾਰ, ਕਿਤੇ ਡਿਫੈਂਸ ਦਾ ਬਜਟ ਵਧਿਆ ਨਹੀਂ ਹੈਗਾ। ਦੇਸ਼ ਇੱਕ ਬਹੁਤ ਵੱਡੇ ਕ੍ਰਾਈਸਿਸ ਚੋਂ ਲੰਘਿਆ। ਭਾਰਤ ਪਾਕਿਸਤਾਨ ਦਾ ਭਾਰਤ ਪਾਕਿਸਤਾਨ ਦੇ ਅੰਦਰ ਟੈਨਸ਼ਨ ਪੈਦਾ ਹੋਈ ਔਰ ਸਾਡੇ ਤਾਂ ਪੰਜਾਬ ਦੇ ਛੋਟੇ ਛੋਟੇ ਬੱਚੇ ਫੌਜੀਆਂ ਨੂੰ ਦੁੱਧ ਪਿਲਾ ਰਹੇ ਸੀਗੇ, ਦੇਸ਼ ਦੀ ਮਿਲਟਰੀ ਨੂੰ ਦੇਸ਼ ਦੀ ਮਿਲਟਰੀ ਦੀ ਸੇਵਾ ਕਰ ਰਹੇ ਸੀਗੇ। ਕੋਈ ਰੋਟੀ ਬਣਾ ਕੇ ਘਰੋਂ ਲੈ ਕੇ ਜਾ ਰਿਹਾ ਸੀਗਾ, ਕੋਈ ਦੁੱਧ ਗਰਮ ਕਰਕੇ ਲੈ ਕੇ ਜਾ ਰਿਹਾ ਸੀ, ਕੋਈ ਚਾਹ ਗਰਮ ਕਰਕੇ ਲੈ ਰਿਹਾ ਸੀ ਔਰ ਛੋਟੇ ਛੋਟੇ ਬੱਚੇ ਜਾ ਰਹੇ ਸੀਗੇ। ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਕਿ ਦੇਸ਼ ਦੀ ਸੇਵਾ ਕਰਨੀ ਆ, ਦੇਸ਼ ਦੇ ਡਿਫੈਂਸ ਦੀ ਸੇਵਾ ਕਰਨੀ ਆ।
ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਲਾ ਲਓ ਜਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਲਾ ਲਓ, ਤਾਂ ਡਿਊਰਿੰਗ the period of ਜਦੋਂ ਇੰਡੀਪੈਂਡੈਂਸ ਸਟਰਗਲ ਚੱਲ ਰਹੀ ਸੀ ਉਦੋਂ ਦੀ ਗੱਲ ਕਰ ਲਈਏ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇਗੀਆਂ। ਪਰ ਅੱਜ ਸਾਡੇ ਸਾਡਾ ਸਿਰਫ ਸਾਢੇ ਪੰਜ ਸੌ ਕਿਲੋਮੀਟਰ ਲੰਬੇ ਬਾਰਡਰ ਦੇ ਲਈ ਮੈਂ ਇੱਕ ਹਜ਼ਾਰ ਕਰੋੜ ਰੁਪਏ ਮੰਗਿਆ ਸੀ। ਕੀ ਮੰਗਿਆ ਸੀ? ਕਿੰਨੇ ਕੁ ਪੈਸੇ ਮੰਗੇ ਸੀ? ਇੱਕ ਹਜ਼ਾਰ ਕਰੋੜ ਰੁਪਏ ਮੰਗਿਆ ਸੀਗਾ ਕਿ ਅਸੀਂ ਆਪਣੇ ਬਾਰਡਰ ਨੂੰ ਥੋੜਾ ਹੋਰ ਸਟਰੋਂਗ ਕਰ ਲਵਾਂਗੇ, ਉੱਥੇ ਲੇਟੈਸਟ ਟੈਕਨੀਕਸ ਦੀ ਅਸੀਂ ਮਸ਼ੀਨਰੀ ਜਿਹੜੀ ਆ ਉਹ ਲਾ ਦਿਆਂਗੇ, ਅਸੀਂ ਆਪਣੇ ਜਿਹੜੇ ਸਾਡੇ ਪੁਲਿਸ ਸਟੇਸ਼ਨ ਨੂੰ ਹੋਰ ਸਟਰੋਂਗ ਕਰ ਦਿਆਂਗੇ, ਬੇਸਿਕ ਇਨਫਰਾਸਟ੍ਰਕਚਰ ਜਿਹੜਾ ਉਹਦੇ ਵਿੱਚ ਵਾਧਾ ਕਰ ਦੇਵਾਂਗੇ ਤਾਂ ਕਿ ਜਿਹੜਾ ਦੁਸ਼ਮਣ ਆ ਉਹ ਸਾਡੇ ਤੋਂ ਦੂਰ ਰਹੇ। ਬੇਸ਼ੱਕ ਅਸੀਂ ਆਪਣੀ ਪੰਜਾਬ ਪੁਲਿਸ ਤੇ ਸਾਨੂੰ ਮਾਣ ਆ, ਅਸੀਂ ਉਹਦੇ ਅੰਦਰ ਐਂਟੀ ਡਰੋਨ ਸਿਸਟਮ ਵੀ ਜਿਹੜਾ ਲੈ ਕੇ ਆਏ ਤੁਹਾਡੇ ਸਾਹਮਣੇ, ਤੁਹਾਨੂੰ ਵੀ ਲੈ ਕੇ ਗਏ ਸੀ ਸਾਰਿਆਂ ਨੂੰ, ਪਰ ਲੇਕਿਨ ਕੇਂਦਰ ਨੇ ਉਹਦੇ ਉਸ ਉਸ ਵੱਲ ਕੋਈ ਧਿਆਨ ਨਹੀਂ ਦਿੱਤਾ। ਇਸੇ ਤਰੀਕੇ ਜਿਹੜਾ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਗੀ ਜਿਹੜੀ ਕਿਸਾਨ ਦੇ ਲਈ ਆ, ਉਹਦੇ ਵਿੱਚ ਵੀ ਪਹਿਲਾਂ ਵੀ ਪਚਾਸੀ ਸੌ ਕਰੋੜ ਰੁਪਇਆ ਸੀ, ਹੁਣ ਵੀ ਪਚਾਸੀ ਸੌ ਕਰੋੜ ਰੁਪਇਆ ਗਾ, ਕੋਈ ਵਾਧਾ ਨਹੀਂ ਕੀਤਾ ਗਿਆ। ਯੂਰੀਆ ਦੀ ਸਬਸਿਡੀ, ਜਿਹੜੀ ਯੂਰੀਆ ਦੀ ਸਬਸਿਡੀ ਆ ਉਹਦੇ ਅੰਦਰ ਦਸ ਹਜ਼ਾਰ ਕਰੋੜ ਰੁਪਏ ਦਾ ਕੱਟ ਮਾਰਤਾ, ਸਿੱਧੇ ਸਿੱਧਾ ਹੀ ਦਸ ਹਜ਼ਾਰ ਕਰੋੜ ਰੁਪਇਆ ਘਟਾਤਾ। ਇਹਦਾ ਮਤਲਬ ਕੀ ਹੋਊਗਾ? ਹੁਣ ਬਲੈਕ ਮਾਰਕੀਟਿੰਗ ਹੋਊਗੀ। ਚੰਦ ਕੰਪਨੀਆਂ ਨੂੰ, ਚੰਦ ਵੱਡੇ ਵੱਡੇ ਹਾਊਸਸ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਕੱਟ ਲਾਤਾ, ਕਿਉਂਕਿ ਜਦੋਂ ਸਬਸਿਡੀ ਤੇ ਯੂਰੀਆ ਨਹੀਂ ਮਿਲੂਗਾ ਤਾਂ ਨੈਚੁਰਲੀ ਕੁਦਰਤੀ ਜਾਂ ਕਿਸਾਨ ਨੂੰ ਓਪਨ ਮਾਰਕੀਟ ਚੋਂ ਖਰੀਦਣਾ ਪੈਣਾਗਾ, ਓਪਨ ਮਾਰਕੀਟ ਵਿੱਚ ਮਹਿੰਗੇ ਰੇਟ ਦੇ ਉੱਤੇ ਜਿਹੜਾ ਯੂਰੀਆ ਉਹ ਕਿਸਾਨ ਨੂੰ ਖਰੀਦਣਾ ਪੈਣਾਗਾ। ਸੋ ਕਿਸਾਨ ਨੂੰ ਮਾਰਨ ਦੇ ਲਈ ਪੂਰਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀਤਾ। ਇਸੇ ਤਰੀਕੇ ਜੇ ਮੈਂ ਗੱਲ ਕਰਾਂ ਟੈਕਸਸ ਦੀ, ਕਿਸੇ ਵੀ ਪ੍ਰਕਾਰ ਦੀ ਟੈਕਸ ਦੇ ਅੰਦਰ ਕੋਈ ਵੀ ਛੂਟ ਨਹੀਂ ਦਿੱਤੀ ਗਈ। ਮਹਿੰਗਾਈ ਦੀ ਮਾਰ, ਸਰਕਾਰ ਆਈ ਸੀ, ਸਰਕਾਰ ਕਿਸ ਗੱਲ ਤੇ ਆਈ ਸੀ ਕਿ ਮਹਿੰਗਾਈ ਖਤਮ ਕਰਾਂਗੇ, ਪਰ ਲੇਕਿਨ ਪਿਛਲੇ ਬਾਰਾਂ ਸਾਲਾਂ ਤੋਂ ਮਹਿੰਗਾਈ ਜਿਹੜੀ ਆ ਉਹ ਵਧ ਰਹੀ ਆ। ਜਿਹੜਾ ਸਿਕਿਉਰਿਟੀ ਟ੍ਰਾਂਜੈਕਸ਼ਨ ਟੈਕਸ ਆ ਜਿਹੜਾ ਮਿਊਚੁਅਲ ਫੰਡ ਤੇ ਲੱਗਦਾਗਾ, ਮਿਊਚੁਅਲ ਫੰਡ ਤੇ ਲੱਗਦਾਗਾ, ਤੁਸੀਂ ਲਾਉਂਦੇ ਹੋ, ਬਹੁਤ ਸਾਰੇ ਲੋਕ ਮਿਊਚੁਅਲ ਫੰਡ ਦੇ ਅੰਦਰ ਆਪਣਾ ਪੈਸਾ ਲਾਉਂਦੇ ਨੇਗੇ, ਮਿਊਚੁਅਲ ਟ੍ਰਾਂਜੈਕਸ਼ਨ ਟੈਕਸ ਕਹਿੰਦੇ ਨੇ ਉਹਨੂੰ। ਉਹਦੇ ਉੱਤੇ ਜ਼ੀਰੋ ਪੁਆਇੰਟ ਦੋ ਟੈਕਸ ਸੀਗਾ, ਉਹ ਵਧਾ ਕੇ ਕਿੰਨਾ ਕਰਤਾ? ਜ਼ੀਰੋ ਪੁਆਇੰਟ ਪੰਜ, ਜ਼ੀਰੋ ਪੁਆਇੰਟ ਪੰਜ। ਇਸੇ ਤਰ੍ਹਾਂ ਦੋ ਹਜ਼ਾਰ ਸੋਲਾਂ ਚ ਤੁਸੀਂ ਦੇਖਿਆ ਹੋਊਗਾ ਕਿ ਗੋਲਡ ਦੇ ਉੱਤੇ ਆਇਆ ਸੀਗਾ, ਬੌਂਡ ਜਾਰੀ ਕੀਤੇ ਸੀ ਗਵਰਨਮੈਂਟ ਆਫ ਇੰਡੀਆ ਨੇ ਗੋਲਡ ਦੇ, ਕਿਹਾ ਸੀਗਾ ਕਿ ਤੇ ਅਸੀਂ ਟੈਕਸ ਨਹੀਂ ਵਧਾਵਾਂਗੇ, ਇਹ ਬਿਲਕੁਲ ਇੱਥੇ ਟੈਕਸ ਨਹੀਂ ਲਾਵਾਂਗੇ। ਤੇ ਹੁਣ ਜੇ ਤੁਹਾਡੇ ਕੋਲੇ ਗੋਲਡ ਦੇ ਬੌਂਡ ਪਾਏ ਨੇਗੇ ਖਰੀਦੇ ਪੁਰਾਣੇ, ਤੁਸੀਂ ਕਿਸੇ ਨੂੰ ਵੇਚੋਗੇ, ਜਦੋਂ ਤੁਸੀਂ ਕਿਸੇ ਨੂੰ ਵੇਚੋਗੇ ਤਾਂ ਉਹਦੇ ਤੇ ਟੈਕਸ ਲੱਗੂਗਾ, ਜਦੋਂ ਫਰਦਰ ਵੇਚੂਗਾ ਟੈਕਸ ਲੱਗੂਗਾ। ਹੁਣ ਸਿਰਫ ਜਿਹੜਾ ਓਰੀਜਨਲ ਅਲਾਟੀ ਆ ਸਿਰਫ ਉਹੀ ਟੈਕਸ ਐਗਜ਼ੈਂਪਟਡ ਆ, ਹੋਰ ਨੂੰ ਸਾਰੇ ਨੂੰ ਟੈਕਸ ਲੱਗੂਗਾ।
ਸੋ ਮੇਰਾ ਕਹਿਣ ਦਾ ਭਾਵ ਆ ਕਿ ਭਾਰਤੀ ਜਨਤਾ ਪਾਰਟੀ ਨੇ ਲਗਾਤਾਰ ਬਾਰਾਂ ਬਜਟ ਪੇਸ਼ ਕੀਤੇ ਨੇ ਔਰ ਬਾਰ੍ਹਵੀਂ ਵਾਰ ਵੀ ਪੰਜਾਬ ਨੂੰ ਨਿਰਾਸ਼ ਕੀਤਾ ਗਿਆ। ਪੀਐਮ ਵਿਸ਼ਵਕਰਮਾ ਯੋਜਨਾ, ਤੁਹਾਡੇ ਯਾਦ ਹੋਊਗਾ ਕਿੱਡਾ ਵੱਡਾ ਜ਼ੋਰ ਲਾਇਆ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਸੀ ਕਿ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਆ ਔਰ ਜਿਹਦੇ ਰਾਹੀਂ ਰਵਾਇਤੀ ਕਾਰੀਗਰ, ਹਸਤਕਲਾ ਕਰਮੀਆਂ ਨਾਲ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਕਿ ਬਹੁਤ ਵੱਡਾ ਉਹਨਾਂ ਦਾ ਜਿਹੜਾ ਵਿਕਾਸ ਹੋਊਗਾ। ਪਹਿਲਾ ਬਜਟ ਕਿੰਨਾ ਰੱਖਿਆ ਗਿਆ ਸੀਗਾ? ਇਕਵੰਜਾ ਸੌ ਕਰੋੜ ਰੁਪਏ ਦਾ। ਹੁਣ ਕਿੰਨਾ ਕਰ ਦਿੱਤਾ ਗਿਆ? ਤਿੰਨ ਹਜ਼ਾਰ ਅੱਠ ਸੌ ਇਕਾਹਠ ਰੁਪਏ, ਅਠੱਤੀ ਸੌ ਇਕਾਹਠ ਰੁਪਏ। ਯਾਨੀ ਕਿ ਜਿਹੜਾ ਬਜਟ ਕਾਰੀਗਰਾਂ ਦੇ ਲਈ ਵਿਸ਼ਵਕਰਮਾ ਯੋਜਨਾ ਦੇ ਨਾਂ ਦੇ ਉੱਤੇ ਇਕਵੰਜਾ ਸੌ ਰੁਪਏ ਰੱਖਿਆ ਗਿਆ ਸੀ, ਘਟਾ ਕੇ ਅਠੱਤੀ ਸੌ ਇਕਾਹਠ ਕਰੋੜ ਰੁਪਏ ਕਰ ਦਿੱਤਾ ਗਿਆ। ਇਹਦਾ ਮਤਲਬ ਕੀ ਆ ਕਿ ਸਰਕਾਰ ਹੁਣ ਲਗਾਤਾਰ ਨਿਘਾਰ ਵੱਲ ਜਾ ਰਹੀ ਆ। ਇਸੇ ਤਰੀਕੇ ਨਾ ਹੀ ਕੋਈ ਰੁਜ਼ਗਾਰ ਦੇ ਹੋਰ ਸਾਧਨ ਪੈਦਾ ਕਰਨ ਦੇ ਲਈ ਸਕੀਮ ਆਈ ਹੈਗੀ। ਪੀਐਮ ਸ਼੍ਰੀ ਯੋਜਨਾ ਜਿਹੜੀ ਸਕੂਲਾਂ ਦੀ, ਉਹਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਪੀਐਮ ਊਸ਼ਾ, ਉਹਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਸਟੇਟਾਂ ਦੇ ਲਈ ਵਿਸ਼ੇਸ਼ ਫੰਡ ਸੀ, ਜਿਹਨੂੰ ਅਸੀਂ ਸਾਸਕੀ ਕਹਿ ਦਿੰਦੇ ਹਾਂ, ਵਿਸ਼ੇਸ਼ ਫੰਡ ਸੀਗਾ ਕੈਪੀਟਲ ਦਾ, ਕੈਪੀਟਲ ਐਕਸਪੈਂਡੀਚਰ ਦਾ, ਉਸ ਯੋਜਨਾ ਦਾ ਪੂਰੇ ਬਜਟ ਦੇ ਅੰਦਰ ਕੋਈ ਵੀ ਜ਼ਿਕਰ ਤੱਕ ਨਹੀਂ ਕੀਤਾ ਗਿਆ। ਜਿਹੜੀ ਸਾਸਕੀ ਯੋਜਨਾ ਸੀ, ਜਿਹਦੇ ਅੰਦਰ ਕੈਪੀਟਲ ਇਨਵੈਸਟਮੈਂਟ ਸੈਂਟਰ ਸਰਕਾਰ ਦਿੰਦੀ ਸੀ, ਕਦੇ ਪੰਦਰਾਂ ਸੌ ਕਰੋੜ ਰੁਪਇਆ, ਕਦੇ ਅਠਾਰਾਂ ਸੌ ਕਰੋੜ ਰੁਪਇਆ, ਕਦੇ ਦੋ ਹਜ਼ਾਰ ਕਰੋੜ ਰੁਪਇਆ, ਡਿਫਰੈਂਟ ਸਟੇਟ ਨੂੰ, ਸਟੇਟਾਂ ਦੀ ਹਿਸਾਬ ਦੇ ਨਾਲ ਹਰੇਕ ਸਟੇਟ ਨੂੰ ਮਿਲਦਾ ਸੀ। ਸੋ ਸਾਸਕੀ ਯੋਜਨਾ ਦਾ ਦੇਸ਼ ਦੇ ਡਿਫੈਂਸ ਮਿਨਿਸਟਰ ਨੇ ਜ਼ਿਕਰ ਤੱਕ ਨਹੀਂ ਕੀਤਾ। ਇਸੇ ਤਰੀਕੇ ਆਯੁਸ਼ਮਾਨ ਭਾਰਤ ਯੋਜਨਾ ਜਿਹੜੀ ਆ, ਉਹਦਾ ਵੀ ਬਜਟ ਦੇ ਅੰਦਰ ਕੋਈ ਵਾਧਾ ਨਹੀਂ ਕੀਤਾ ਗਿਆ। ਬਲਕਿ ਜਿਹੜਾ ਸਵੱਛ ਭਾਰਤ ਮਿਸ਼ਨ ਸੀਗਾ, ਤੁਹਾਨੂੰ ਯਾਦ ਹੋਊਗਾ ਸਵੱਛ ਭਾਰਤ ਮਿਸ਼ਨ, ਉਹਦਾ ਬਜਟ ਘਟਾ ਕੇ ਪੱਚੀ ਸੌ ਕਰੋੜ ਰੁਪਏ ਕਰ ਦਿੱਤਾ ਗਿਆ। ਯਾਨੀ ਕਿ ਹੁਣ ਸ਼ਹਿਰਾਂ 'ਚ ਹੋਰ ਗਈ ਹੋਰ ਗੰਦਗੀ ਫੈਲਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਕਰੂਗੀ। ਪੰਜ ਹਜ਼ਾਰ ਕਰੋੜ ਰੁਪਏ ਦੇ ਨਾਲ ਪਹਿਲੇ ਦੇਸ਼ ਦਾ ਬਹੁਤ ਘੱਟ ਬਜਟ ਸੀਗਾ, ਉਹਦੇ ਅੰਦਰ ਵਾਧਾ ਤਾਂ ਕੀ ਕਰਨਾ ਸੀ, ਬਲਕਿ ਪੰਜਾਹ ਪਰਸੈਂਟ ਕੱਟ ਮਾਰਿਆ, ਸਵੱਛ ਭਾਰਤ ਪੱਚੀ ਸੌ ਕਰੋੜ ਰੁਪਏ ਕਰ ਦਿੱਤਾ ਗਿਆ। ਸੋ ਕਹਿਣ ਦਾ ਭਾਵ ਆ, ਇਸ ਬਜਟ ਨੇ ਪੂਰੀ ਤਰ੍ਹਾਂ ਪੰਜਾਬ ਨੂੰ ਨਿਰਾਸ਼ ਕੀਤਾ ਗਿਆ ਔਰ ਇੱਥੋਂ ਤੱਕ ਭਾਰਤੀ ਜਨਤਾ ਪਾਰਟੀ ਦੇ ਮਨ ਦੇ ਅੰਦਰ ਨਫ਼ਰਤ ਆ। ਬੀਜੇਪੀ ਦੀ ਸਰਕਾਰ ਦੇ ਅੰਦਰ ਕਿੱਡੀ ਵੱਡੀ ਨਫ਼ਰਤ ਭਰੀ ਪਈ ਆ ਪੰਜਾਬੀਆਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ। ਇੱਕ ਸਿੰਗਲ ਸ਼ਬਦ, ਇੱਕ ਸਿੰਗਲ ਵਰਡ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਜਦੋਂ ਬਜਟ ਪੇਸ਼ ਕਰ ਰਹੇ ਸੀ, ਪੰਜਾਬ ਦਾ ਨਾਂ ਤੱਕ ਨਹੀਂ ਲਿਆ, ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਹੈਗਾ ਕਿ ਭਾਈ ਇਹੀ ਕਹਿਣ ਦੇ ਕਿ ਜਦੋਂ ਭਾਰਤ ਪਾਕਿਸਤਾਨ ਨਾਲ ਟੈਨਸ਼ਨ ਪੈਦਾ ਹੋਈ ਸੀ ਤਾਂ ਪੰਜਾਬੀਆਂ ਦੇ ਬੱਚੇ ਦੁੱਧ ਪਿਲਾ ਰਹੇ ਸੀ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਅੱਗੇ ਖੜੇ ਸੀ, ਤੁਹਾਡੇ ਕੈਮਰਿਆਂ ਨੇ ਕੈਦ ਕੀਤਾ। ਸੋ ਇੱਕ ਸਿੰਗਲ ਵਰਡ ਜਿਹੜਾ ਧੰਨਵਾਦ ਹੀ ਕਰ ਦਿੰਦੇ, ਪੈਸੇ ਨਾ ਦਿੰਦੇ, ਧੰਨਵਾਦ ਹੀ ਕਰ ਦਿੰਦੇ, ਉਹ ਧੰਨਵਾਦ ਤੱਕ ਨਹੀਂ ਸਰਿਆ ਭਾਰਤੀ ਜਨਤਾ ਪਾਰਟੀ ਤੋਂ। ਮੈਂ ਪੀ ਪ੍ਰੀ ਬਜਟ ਮੀਟਿੰਗ ਦੇ ਅੰਦਰ ਪੂਰਾ ਲੇਖਾ ਜੋਖਾ ਰੱਖਿਆ ਸੀ ਪੰਜਾਬ ਦਾ ਕਿ ਪੰਜਾਬ ਦਾ ਹੜ੍ਹਾਂ ਦੇ ਕਾਰਨ ਸੋਲਾਂ ਸੌ ਕਰੋੜ ਰੁਪਇਆ ਪੀਐਮ ਸਾਹਿਬ ਅਨਾਉਂਸ ਕਰਕੇ ਗਏ ਨੇ, ਕਾਈਂਡਲੀ ਉਹੀ ਰਿਲੀਜ਼ ਕਰ ਦਿਓ, ਪਰ ਲੇਕਿਨ ਸੋਲਾਂ ਸੌ ਕਰੋੜ ਨਹੀਂ ਰਿਲੀਜ਼ ਹੋਇਆ। ਪਚਾਸੀ ਸੌ ਕਰੋੜ ਰੁਪਇਆ ਜ਼ਿਕਰ ਕੀਤਾ ਸੀਗਾ ਆਰਡੀਐਫ ਦਾ, ਕੋਈ ਪੈਸਾ ਨਹੀਂ ਆਇਆ। ਇੱਕ ਹਜ਼ਾਰ ਬਾਰਡਰਸ ਦੇ ਉੱਤੇ ਪੁਲਿਸ ਦੀ ਸਟਰੈਂਥਨਿੰਗ ਲਈ ਕੀਤਾ ਲਿਖਿਆ ਸੀਗਾ, ਕੋਈ ਪੈਸਾ ਨਹੀਂ ਆਇਆ। ਮੈਂ ਵੀ ਕਿਹਾ ਸੀਗਾ ਕਿ ਮੈਂ ਬਹੁਤ ਲੰਬਾ ਸਮਾਂ ਹੋ ਗਿਆ, ਦੋ ਹਜ਼ਾਰ ਬਾਰਾਂ ਦੇ ਵਿੱਚ, ਬਾਰਾਂ ਚ, ਚੌਦਾਂ ਚ ਮਿਡ ਡੇ ਮੀਲ ਵਰਕਰਸ, ਸਾਡੀਆਂ ਬੀਬੀਆਂ ਜਿਹੜੀਆਂ ਛੋਟੇ ਬੱਚਿਆਂ ਨੂੰ ਭੋਜਨ ਬਣਾ ਕੇ ਸਿਖਾਉਂਦੀਆਂ ਸਕੂਲਾਂ ਦੇ ਅੰਦਰ, ਆਂਗਣਵਾੜੀ ਵਰਕਰ, ਆਸ਼ਾ ਵਰਕਰ, ਉਹਨਾਂ ਦੀ ਤਨਖਾਹ ਵਧਾ ਦਿਓ, ਉਹਨਾਂ ਦਾ ਆਨਰੇਰੀਅਮ ਵਧਾ ਦਿਓ, ਉਹਨਾਂ ਦਾ ਜਿਹੜਾ ਆਨਰੇਰੀਅਮ ਮਿਲਦਾ ਹੈਗਾ ਉਹ ਵਧਾ ਦਿਓ, ਪਰ ਲੇਕਿਨ ਕੋਈ ਜ਼ਿਕਰ ਤੱਕ ਨਹੀਂ ਆਇਆ। ਸੋ ਇਹ ਬਜਟ ਜਿਹੜਾ ਮੈਂ ਸਮਝਦਾ, ਇਹ ਬਜਟ ਜਿੱਥੇ ਪੰਜਾਬ ਦੇ ਕਿਸਾਨ ਦੇ ਵਿਰੁੱਧ ਆ, ਉੱਥੇ ਪੰਜਾਬ ਦੇ ਗਰੀਬ ਲੋਕਾਂ ਦੇ ਵਿਰੁੱਧ ਆ, ਪੰਜਾਬ ਦੇ ਅੰਦਰ ਔਰ ਪੰਜਾਬੀਅਤ ਦੇ ਵਿਰੁੱਧ ਆ। ਔਰ ਇੱਕ ਵੀ ਪੈਕੇਜ, ਕਿਸੇ ਵੀ ਪ੍ਰਕਾਰ ਦਾ ਪੈਕੇਜ ਜਿਹੜਾ ਉਹ ਸੈਂਟਰ ਸਰਕਾਰ ਨੇ ਪੰਜਾਬ ਨੂੰ ਨਹੀਂ ਦਿੱਤਾ। ਰੀਸੈਂਟਲੀ ਹੜ੍ਹ ਆਏ ਸੀਗੇ, ਪ੍ਰਧਾਨ ਮੰਤਰੀ ਸਾਹਿਬ, ਔਰ ਤੁਹਾਡੇ ਯਾਦ ਹੋਊਗਾ, I think ਬਿਆਲੀ ਦੇ ਕਰੀਬ, ਬਤਾਲੀ ਦੇ ਕਰੀਬ ਜਿਹੜੇ ਮਿਨਿਸਟਰ ਆਫ the state ਜਾਂ ਯੂਨੀਅਨ ਮਿਨਿਸਟਰ ਪੰਜਾਬ ਚ ਆਏ ਸੀ। ਸ਼ਿਵਰਾਮ ਚੌਹਾਨ ਜੀ ਵੀ ਆਪਣੇ ਪਜਾਮਾ ਉੱਪਰ ਚੱਕ ਕੇ ਜੀਰੀ ਦੇ ਚ ਵੜ ਕੇ ਫੋਟੋ ਸ਼ੂਟ ਕਰਾਉਂਦਾ ਸੀ। ਰਵਨੀਤ ਬਿੱਟੂ ਨੇ ਬਹੁਤ ਸਾਰੇ ਫੋਟੋ ਸ਼ੂਟ ਕਰਵਾਏ ਸੀਗੇ, ਜਾਖੜ ਸਾਹਿਬ ਨੇ ਬਹੁਤ ਸਾਰੇ ਫੋਟੋ ਸ਼ੂਟ ਕਰਵਾਏ ਸੀਗੇ। ਉਹ ਭਾਈ ਸਾਡਾ ਸੋਲਾਂ ਸੌ ਕਰੋੜ ਲੈ ਕੇ ਦੇਣ ਦੇ, ਵੀਹ ਹਜ਼ਾਰ ਕਰੋੜ ਜੇ ਨਹੀਂ ਦੇਣਾ ਸੀ ਸੋਲਾਂ ਸੌ ਹੀ ਦੇਣ ਦੇ। ਸੋ ਇਹ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੀ ਮਾਨਸਿਕਤਾ ਜਿਹੜੀ ਆ ਉਹ ਪੰਜਾਬੀਅਤ ਦੇ ਖਿਲਾਫ ਆ, ਪੰਜਾਬ ਦੇ ਲੋਕਾਂ ਦੇ ਖਿਲਾਫ ਆ, ਪੰਜਾਬ ਨੂੰ ਨਕਸ਼ੇ ਤੋਂ ਮਿਟਾਉਣਾ ਚਾਹੁੰਦੇ ਨੇਗੇ। ਪਰ ਲੇਕਿਨ ਪੰਜਾਬ ਦੇ ਲੋਕ ਬੜੇ ਸੂਰਵੀਰ ਨੇ, ਬੜੇ ਯੋਧੇ ਨੇਗੇ। ਅਸੀਂ ਡਟ ਕੇ ਪੰਜਾਬ ਦੇ ਨਾਲ ਖੜੇ ਆ। ਅਸੀਂ ਪੰਜਾਬ ਦੇ ਕਿਸੇ ਵੀ ਵਰਗ ਨੂੰ ਨਿਰਾਸ਼ ਨਹੀਂ ਹੋਣ ਦੇਵਾਂਗੇ। ਜਿਨ੍ਹਾਂ ਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਅਸੀਂ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਆ, ਔਰ ਹੋਰ ਵੀ ਜਿਹੜਾ ਰਹਿ ਗਿਆ ਹੋਊਗਾ ਕਦੋਂ ਕਦੀ ਵੀ ਕਰ ਰਹੇ ਹਾਂਗੇ। ਪਰ ਲੇਕਿਨ ਨਾ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦਾ ਕੋਈ ਪੈਸਾ ਮਿਲਿਆ, ਨਾ ਹੀ ਬਜਟ ਚੋਂ ਕੋਈ ਪੈਸਾ ਮਿਲਿਆ। ਸੋ ਅਲਟੀਮੇਟਲੀ ਪੰਜਾਬ ਨੂੰ ਨਿਰਾਸ਼ਾ ਦਾ ਜਿਹੜਾ ਸਹਾਰਾ ਸਾਹਮਣਾ ਕਰਨਾ ਪਿਆ। ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਕਿਉਂਕਿ ਤੁਸੀਂ ਬਾਅਦ 'ਚ ਪੁੱਛੋਗੇ, ਸੋਲ੍ਹਵਾਂ ਵਿੱਤ ਕਮਿਸ਼ਨ, ਸੋਲਾਂ ਫਾਈਨਾਂਸ ਕਮਿਸ਼ਨ ਦੀ ਰਿਪੋਰਟ ਵੀ ਜਿਹੜੀ ਆ ਉਹ ਵੀ ਟੇਬਲ ਹੋਈ ਹੈਗੀ, ਉਹ ਵੀ ਦੇਸ਼ ਦੇ ਬਜਟ ਦੇ ਨਾਲ ਹੀ ਟੇਬਲ ਹੋਈ ਆ। ਜਿਹੜਾ ਵਰਟੀਕਲ ਡੈਵੋਲੂਸ਼ਨ ਸੀਗਾ ਪਹਿਲਾਂ ਦਾ, ਜਿਹੜਾ ਰਾਜਾਂ ਨੂੰ ਟੈਕਸ ਤੋਂ ਕੇਂਦਰ ਦੇ ਰਾਜਾਂ ਨੂੰ ਆਉਂਦਾ ਟੈਕਸ ਆਉਂਦਾ ਸੀਗਾ, ਉਹ ਇਕਤਾਲੀ ਪਰਸੈਂਟ ਹੀ ਰੱਖਿਆ, ਕੋਈ ਬਦਲਾਅ ਨਹੀਂ ਕੀਤਾ, ਜਦ ਕਿ ਅਸੀਂ ਵਧਾਉਣ ਦੀ ਗੱਲ ਕੀਤੀ ਸੀਗੀ। ਇਸੇ ਤਰ੍ਹਾਂ ਜਿਹੜੀ ਰੈਵਨਿਊ ਡੈਫੀਸਿਟ ਗ੍ਰਾਂਟ ਆਉਂਦੀ ਸੀਗੀ, ਜਿਹੜੀ ਮੈਂ ਸਮਝਦਾ ਪਿਛਲੇ ਪੰਜ ਸਾਲਾਂ 'ਚ ਅਠਾਈ ਹਜ਼ਾਰ ਕਰੋੜ ਰੁਪਇਆ ਪੰਜਾਬ ਨੂੰ ਮਿਲਿਆ ਸੀ, ਉਹਨੂੰ ਨਿਲ ਕਰ ਦਿੱਤਾ ਗਿਆ, ਉਡਾ ਦਿੱਤਾ ਗਿਆ। ਇਸੇ ਤਰੀਕੇ ਐਸਡੀਆਰਐਫ ਦੇ ਨਾਰਮਲਸ ਜਿਹੜੇ ਜਿਹੜੇ ਹੜ੍ਹਾਂ ਕਾਰਨ ਨੁਕਸਾਨ ਹੁੰਦਾ ਸੀਗਾ, ਜਿਹੜਾ ਬਜਟ ਆਉਂਦਾ ਸੀ ਹੜ੍ਹਾਂ ਦਾ, ਉਹਦੇ ਅੰਦਰ ਵੀ ਸ਼ਰਤਾਂ ਨਰਮ ਕਰਨ ਦੀ ਬਜਾਏ ਅਸੀਂ ਲਿਖ ਕੇ ਦੇ ਕੇ ਆਏ, ਭਾਈ ਸ਼ਰਤਾਂ ਨਰਮ ਕਰ ਦਿਓ, ਅਸੀਂ ਲੋਕਾਂ ਦੇ ਪੈਸਾ ਖਰਚ ਕਰ ਦਈਏ, ਸੱਠ ਚਾਲੀ ਦੇ ਰੇਸ਼ੋ 'ਚ ਪੈਸਾ ਦੇਣਾ ਸਟੇਟ ਨੇ, ਪਰ ਲੇਕਿਨ ਸ਼ਰਤਾਂ ਨਰਮ ਕਰਨ ਦੀ ਬਜਾਏ ਉਹਦੀਆਂ ਸ਼ਰਤਾਂ ਇੰਨੀਆਂ ਸਖਤ ਕਰ ਦਿੱਤੀਆਂ ਗਈਆਂ ਨੇਗੀਆਂ ਕਿ ਹੁਣ ਪੈਸਾ ਲਾਉਣਾ ਹੀ ਔਖਾ ਹੋ ਜਾਊਗਾ। ਸੋ ਅਲਟੀਮੇਟਲੀ ਇਹ ਜਿਹੜਾ ਬਜਟ ਆ ਉਹ ਸਿੱਖਿਆ ਦੇ ਵਿਰੋਧੀ ਆ, ਉਹ ਹੈਲਥ ਸੇਵਾਵਾਂ ਦੇ ਵਿਰੋਧੀ ਆ, ਉਹ ਕਿਸਾਨ ਦੇ ਵਿਰੋਧੀ ਆ, ਉਹ ਪੰਜਾਬ ਦੇ ਲੱਖਾਂ ਹੀ ਗਰੀਬ ਮਜ਼ਦੂਰ ਵਿਰੋਧੀ ਆ, ਵਪਾਰੀ ਵਿਰੋਧੀ ਆ ਔਰ ਅਲਟੀਮੇਟਲੀ ਜਿਹੜਾ ਮੈਂ ਸਮਝਦਾ ਪੰਜਾਬ ਪੰਜਾਬੀਅਤ ਦੇ ਵਿਰੋਧੀ ਆ।
ਚੀਮਾ ਜੀ, ਕਹਿੰਦੇ ਮਨਰੇਗਾ ਦਾ ਜਿਵੇਂ ਤੁਸੀਂ ਜੀ ਰਾਮ ਜੀ ਦਾ ਵਿਰੋਧ ਕਰ ਰਹੇ ਸੀ, ਉਹਦੇ ਚ ਬਜਟ ਵਧਾਤਾ ਹੈ, ਪਚਾਨਵੇਂ ਹਜ਼ਾਰ ਕਰੋੜ ਕਰਤਾ ਹੈ।
ਬਿਲਕੁਲ, ਤੁਸੀਂ ਕਿਹਾ ਕਿ ਪਚਾਨਵੇਂ ਹਜ਼ਾਰ ਕਰੋੜ ਕਰਤਾ। ਹਲੇ ਵੀ ਜਿਹੜਾ ਪੁਰਾਣਾ ਨਰੇਗਾ ਦਾ ਬਜਟ ਆ ਦਸ ਹਜ਼ਾਰ ਕਰੋੜ ਤੋਂ ਉੱਪਰ ਦਾ, ਹਜੇ ਵੀ ਜਿਹੜਾ ਪੈਂਡਿੰਗ ਪਿਆ, ਜਿਹੜਾ ਬਕਾਇਆ ਜਾਰੀ ਨਹੀਂ ਕੀਤਾ ਹੈਗਾ, ਜਿਹਦੇ ਵਿੱਚ, ਸੌਰੀ, ਤੇਈ ਹਜ਼ਾਰ ਕਰੋੜ ਰੁਪਏ ਬਕਾਇਆ ਪਿਆਗਾ, ਜਿਹਦੇ ਵਿੱਚ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਕੰਪੋਨੈਂਟ ਆ ਸੈਲਰੀਜ਼, ਜਿਹੜੇ ਲੋਕਾਂ ਨੇ ਕੰਮ ਕੀਤਾ। ਤੇਰਾਂ ਹਜ਼ਾਰ ਕਰੋੜ ਰੁਪਇਆ ਉਹ ਆ ਜਿਹੜਾ ਜਿਹੜਾ ਮਜ਼ਦੂਰਾਂ ਦਾ, ਜਿਨ੍ਹਾਂ ਨੇ ਮਜ਼ਦੂਰੀ ਕੀਤੀ ਆ। ਸੋ ਇਹ ਤਾਂ ਤੇਈ ਹਜ਼ਾਰ ਕਰੋੜ ਰੁਪਏ ਦਾ ਪੁਰਾਣਾ ਹੀ ਬਕਾਇਆ ਖੜਾਗਾ।
ਜਾਖੜ ਸਾਹਿਬ ਨੇ ਸਿੱਧੀ ਹੁਣ ਗੱਲ ਕਹੀ ਹੈ ਕਿ ਵੀ ਚੀਮਾ ਸਾਹਿਬ ਜਿਹੜਾ ਫਾਈਨਾਂਸ ਮਿਨਿਸਟਰ ਹੈ ਜੀ, ਉਹਨਾਂ ਨੂੰ ਜਿਹੜੀ ਡਿਮਾਂਡ ਕਰਨ ਦੀ ਬਜਾਏ, ਜੋ ਟੈਕਸ ਪਾਈਲ ਆ ਬਾਕੀ ਉਹਦੇ ਕਰਨ ਦੀ ਬਜਾਏ ਵੀ ਅਲੱਗ-ਅਲੱਗ ਤੌਰ ਤੇ ਬੋਰਿੰਗ ਵਧਾ ਦਿਓ, ਇੱਦਾਂ ਕਰ ਦਿਓ, ਗ੍ਰਾਂਟ, ਕਹਿੰਦਾ ਇਹ ਚੀਜ਼ਾਂ ਇੰਡਸਟਰੀ ਨੂੰ ਕਰਨਾ ਚਾਹੀਦਾ ਹੈਗਾ, ਉਹਦੀ ਕਰਦੇ ਨਹੀਂ ਪਏ ਹੈਗੇ, ਜਦਕਿ ਉਸ ਨੂੰ ਨਜ਼ਰਅੰਦਾਜ਼ ਕਰਦੇ ਪਏ ਨੇ। ਫਾਈਨਾਂਸ ਮਿਨਿਸਟਰ ਸਾਹਿਬ ਕਦੇ ਡਿਮਾਂਡ ਕੀਤੀ ਨਹੀਂ ਸੀ।
ਬਿਲਕੁਲ, ਜਿਹੜੀ ਗੱਲ ਜਾਖੜ ਸਾਹਿਬ ਕਹਿੰਦੇ ਨੇਗੇ, ਜਾਖੜ ਸਾਹਿਬ ਮੇਰੇ ਨਾਲ ਚੱਲ ਪਿਆ ਕਰਨ ਜਦੋਂ ਜਾਣਾ ਹੁੰਦਾ ਗਾ। ਜਦੋਂ ਮੈਂ ਜਾਣਾਗਾ ਮੈਡਮ ਨਿਰਮਲਾ ਸੀਤਾਰਮਨ ਜੀ ਕੋਲੇ, ਮੈਂ ਸੁਨੇਹਾ ਲਾ ਦਿਆ ਕਰੂੰਗਾ, ਥੋੜੀ ਬਹੁਤੀ ਪੜ੍ਹ ਲਿਆ ਕਰਨਗੇ ਵੀ ਮੈਂ ਕੀ ਲਿਖ ਕੇ ਦੇ ਕੇ ਆਇਆ। ਜਿਹੜੀਆਂ ਗੱਲਾਂ ਕਹਿਣਾ ਚਾਹੁੰਦੇ ਨੇ ਕਿ ਸਾਰੀਆਂ ਗੱਲਾਂ, ਕੱਲੀ ਕੱਲੀ ਗੱਲ ਤਾਂ ਮੈਂ ਤੁਹਾਨੂੰ ਥੋੜੇ ਜਿਹੇ ਮੁੱਦੇ ਲਿਖਾਏ ਨੇ, ਕਿਉਂਕਿ ਬਹੁਤ ਵੱਡਾ ਮੈਂ ਮੇਰਾ ਮੈਮੋਰੰਡਮ ਜਿਹੜਾ ਦੇ ਕੇ ਆਇਆਗੇ, ਕੱਲੀ ਕੱਲੀ ਗੱਲ ਨੂੰ ਫੋਕਸ ਕੀਤਾਗਾ ਕਿ ਸਟੇਟ ਦੇ ਪੰਜ ਜ਼ਿਲ੍ਹੇ ਨੇਗੇ ਜਿਹੜੇ ਬਾਰਡਰ ਤੇ ਲੱਗਦੇ ਨੇਗੇ। ਮੈਡਮ ਨਿਰਮਲਾ ਸੀਤਾਰਮਨ ਨੇ ਮੰਨਿਆ ਮੇਰੇ ਕੋਲੇ, ਕਹਿੰਦੀ ਮੈਂ ਪਠਾਨਕੋਟ 'ਚ ਇਲੈਕਸ਼ਨ ਦੌਰਾਨ ਗਈ ਸੀ, ਉੱਥੇ ਇੰਡਸਟਰੀ ਹੈ ਨਹੀਂ। ਫਿਰ ਕੀ ਪੈਕੇਜ ਦਿੱਤਾ ਪਠਾਨਕੋਟ ਨੂੰ? ਕੋਈ ਪੈਕੇਜ ਮਿਲਿਆ ਪਠਾਨਕੋਟ ਨੂੰ? ਕੋਈ ਪੈਕੇਜ ਮਿਲਿਆ ਅੰਮ੍ਰਿਤਸਰ ਨੂੰ? ਬਾਰਡਰ ਦੇ ਸਟੇਟ ਨੇਗੇ, ਸੌਰੀ, ਬਾਰਡਰ ਦੇ ਡਿਸਟ੍ਰਿਕਟ ਨੇਗੇ। ਸੋ ਇਹ ਜਾਖੜ ਸਾਹਿਬ ਹੁਣ ਜਦੋਂ ਭਾਰਤੀ ਜਨਤਾ ਪਾਰਟੀ 'ਚ ਗਏ ਨੇ ਨਾ, ਝੂਠ ਬੋਲਣ ਦੇ ਹੋਰ ਮਾਹਰ ਹੋ ਗਏ ਨੇ।
ਚੀਮਾ ਸਾਹਿਬ, ਪੰਜਾਬ ਨਾਲ ਇਹ ਪੰਜਾਬ ਨਾਲ ਇਹ ਜਿਹੀ ਕਿਹੜੀ ਨਾਰਾਜ਼ਗੀ ਹੋ ਗਈ?
ਚੀਮਾ ਸਾਹਿਬ, ਹੁਣ ਇੱਕ ਖਬਰ ਵੀ ਆ ਰਹੀ ਹੈ ਜੀ।
ਸੋਲੇ ਵਿੱਤ ਕਮਿਸ਼ਨ ਨੂੰ ਵੀ ਕੁਝ ਨਹੀਂ ਮਿਲਿਆ, ਬਜਟ ਵੀ ਕੁਝ ਨਹੀਂ ਮਿਲਿਆ।
ਜਿੱਥੇ ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇਗੀਆਂ, ਉਹਨਾਂ ਸਰਕਾਰਾਂ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰਦੀ ਆ। ਭਾਰਤੀ ਜਨਤਾ ਪਾਰਟੀ ਡੈਮੋਕ੍ਰੇਸੀ ਦੇ ਅੰਦਰ ਵਿਸ਼ਵਾਸ ਨਹੀਂ ਰੱਖਦੀ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਲੋਕਤੰਤਰ ਦੇ ਲਈ, ਮੈਂ ਬਾਰ-ਬਾਰ ਕਹਿਣਾ ਕਿ ਬਹੁਤ ਵੱਡਾ ਖਤਰਾ ਗਾ। ਆਉਣ ਵਾਲੇ ਸਮੇਂ 'ਚ ਦੇਖਿਓ, ਬਹੁਤ ਸਾਰੇ ਨਿਯਮ ਜਿਹੜੇ ਚੇਂਜ ਹੋ ਰਹੇ ਨੇ ਕੱਲੇ ਕੱਲੇ ਕਰਕੇ, one nation one election, one nation one tax, ਇਹ ਸਾਰਾ ਕੁਝ ਉਸ ਵੱਲ ਵਧ ਰਿਹਾ ਕਿ ਵਨ ਪਾਰਟੀ ਵਨ ਨੇਸ਼ਨ ਦੇਸ਼ ਨੂੰ ਇਸ ਪਾਸੇ ਲੈ ਕੇ ਜਾਣਾ ਚਾਹੁੰਦੀ ਆ ਔਰ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੀ ਆ ਔਰ ਜਿਹੜੀ ਸੰਵਿਧਾਨ ਦੀ ਟਰੂ ਸਪਿਰਿਟ ਆ ਡੈਮੋਕ੍ਰੇਸੀ ਦੀ, ਸੈਕੂਲਰਿਜ਼ਮ ਦੀ, ਸੋਵਰਨਟੀ ਦੀ, ਸੋਸ਼ਲ ਜਸਟਿਸ ਦੀ, ਉਹਨੂੰ ਖਤਮ ਕਰਨ ਤੇ ਭਾਰਤੀ ਜਨਤਾ ਪਾਰਟੀ ਲੱਗੀ ਹੋਈ।
ਚੀਮਾ ਸਾਹਿਬ, ਅਹ, ਕੇਂਦਰ ਸਰਕਾਰ ਦੇ ਬਜਟ ਨੇ ਤਾਂ ਪੰਜਾਬ ਨੂੰ ਕਾਫੀ ਨਿਰਾਸ਼ ਕੀਤਾ ਹੀ ਹੈ, ਲੇਕਿਨ ਹੁਣ ਪੰਜਾਬ ਦੇ ਬਜਟ ਦਾ ਕੀ ਆਕਾਰ ਰਹੇਗਾ ਜੀ, ਕਿਉਂਕਿ ਅਸੀਂ ਆਲਰੇਡੀ ਐਡੀ ਕੇਂਦਰ ਸਰਕਾਰ ਦੀ ਮਾਰ ਝੱਲ ਰਹੇ ਹਾਂ?
ਬਿਲਕੁਲ, ਬੜਾ ਵੈਲਿਡ ਕੁਐਸਚਨ ਆ ਤੁਹਾਡਾ।
ਅਸੀਂ ਸਾਰਾ ਬਜਟ ਦੀ ਸਟੱਡੀ ਸਾਡੀ ਟੀਮ ਕਰ ਰਹੀ ਹੈ, ਇਕੱਲੇ ਕਦੇ ਮੱਤ ਤੇ ਅਸੀਂ ਲੱਗੇ ਹੋਏ ਆਂਗੇ। ਹਜੇ ਤਾਂ ਮੋਟਾ ਮੋਟਾ ਦੱਸਿਆ ਕਿੱਥੇ ਕਿੱਥੇ ਨੁਕਸਾਨ ਹੋਇਆਗਾ। ਸੋ ਬਿਲਕੁਲ ਸਟੱਡੀ ਕਰਕੇ ਪੰਜਾਬ ਦਾ ਬਜਟ ਅਸੀਂ ਬਣਾ ਰਹੇ ਹਾਂਗੇ। ਅਸੀਂ ਪੰਜਾਬ ਦੇ ਲੋਕਾਂ ਨੂੰ ਨਿਰਾਸ਼ ਨਹੀਂ ਕਰਾਂਗੇ। ਪੰਜਾਬ ਦੇ ਹਰ ਵਰਗ ਨੂੰ ਜਿਹੜਾ ਅਸੀਂ ਹਰ ਵਰਗ ਨੂੰ ਅਸੀਂ ਜ- ਉਹਦੀ ਆਰਥਿਕਤਾ ਨੂੰ ਹੁਲਾਰਾ ਦੇਣ ਦੇ ਲਈ ਯਤਨ ਕਰਾਂਗੇ।
ਚੀਮਾ ਸਾਹਿਬ, ਅ, ਚੀਮਾ ਸਾਹਿਬ, ਡੇਰਾ ਬਿਆਸ ਮੁਖੀ ਅ, ਨਾਭਾ ਜੇਲ੍ਹ ਪਹੁੰਚਿਆ ਬਿਕਰਮ ਸਿੰਘ ਮਜੀਠੀਆ ਨੂੰ, ਇਸ ਨੂੰ ਲੈ ਕੇ ਕੀ ਕਰੋਗੇ?
सुप्रीम कोर्ट से वालों बेल मिल गई है।
हैं?
विक्रम मजीठिया को सुप्रीम कोर्ट से बेल मिल गई है, इस पे आपका पहला रिएक्शन?
देखिए, ये कोर्ट का फैसला आया आपने, मैंने मैंने तो देखा नहीं अभी तक, क्योंकि मैं तो प्रेस कॉन्फ्रेंस कर रहा हूँ। तो ये कोर्ट का फैसला आया। अभी वो बेल मिलने से ये नहीं होता कि किसी की एक्विटल हो जाती है। बेल तो शर्तों पे मिलती है कि आपने कैसे रहना है, कैसे समाज में विचरना है, क्या क्या करना है। बेल की बहुत सारी कंडीशन होती है। अभी वो कंडीशन स्टडी करेंगे। जब आपका यदि आपका क्वेश्चन ठीक हुआ जा तो ठीक है, अभी मेरे को नहीं पता।
ਮੇਰੇ ਸਾਥੀ ਦੇ ਬਿਆਨ ਦੇ ਮੇਰੇ ਸਾਥੀ ਦੇ ਬਿਆਨ ਦੇ ਨਾਲ ਹੀ ਜੀ, ਇਹ ਜਿਹੜਾ ਪਹਿਲਾ ਬਿਆਨ ਸੀਗਾ ਵੀ ਡੇਰਾ ਮੁਖੀ ਪਹਿਲਾਂ ਮਿਲ ਕੇ ਆਏ ਨੇ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨੂੰ,
एक मिनट प्लीज।
ਨਾਭਾ ਜੇਲ੍ਹ ਉਹ ਕਹਿੰਦੇ ਮੇਰਾ ਰਿਸ਼ਤਾ,
ਤੇ ਉਸ ਤੋਂ ਬਾਅਦ ਦੇ ਵਿੱਚ ਜ਼ਮਾਨਤ ਹੋਈ ਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਵੀ ਕਹਿੰਦੇ ਕਿ ਰਿਸ਼ਤਾ ਹੈ ਮੇਰਾ ਜੀ।
ਦੇਖੋ, ਕੋਰਟ ਜਿਹੜੀ ਆ, ਕੋਰਟ ਦਾ ਪ੍ਰੋਸੈਸ ਜਾਰੀ ਆ। ਆਲਰੇਡੀ ਅਸੀਂ ਸਾਰਾ ਅ, ਚਲਾਨ, ਚਾਰਜ ਸ਼ੀਟ ਜਿਹੜੀਆਂ ਨੇ ਅਦਾਲਤ 'ਚ ਪੇਸ਼ ਕੀਤੀਆਂ ਨੇਗੀਆਂ। ਹੁਣ ਕੋਰਟ ਦਾ ਕੰਮ ਆ, ਉਹਦੇ ਅੰਦਰ ਅਸੀਂ ਆਪਣੇ ਪ੍ਰੋਸੀਕਿਊਸ਼ਨ ਦੇ ਵਿਟਨੈਸ ਜਿਹੜੇ ਉਹ ਆਪਣੀ ਗਵਾਹੀ ਦੇਣਗੇ। ਕੋਰਟ ਦਾ ਫੈਸਲਾ ਜਦੋਂ ਆਊਗਾ, ਉਹ ਉਦੋਂ ਨਿਰਭਰ ਕਰਦਾਗਾ। ਪਰ ਲੇਕਿਨ ਜਿਹੜੇ ਸਬੂਤ ਨੇਗੇ ਉਹ ਪੁਖਤਾ ਨੇਗੇ। ਉਹ ਪੁਖਤਾ ਸਬੂ- ਸਬੂਤਾਂ ਦੇ ਆਧਾਰ ਤੇ ਸਾਨੂੰ ਪੂਰਨ ਯਕੀਨ ਆ ਕਿ ਇਸ ਵਿਅਕਤੀ ਨੂੰ ਸਜ਼ਾ ਹੋਊਗੀ, ਜਿਨ੍ਹਾਂ ਨੇ ਪੰਜਾਬ ਨੂੰ ਨਸ਼ਿਆਂ ਦੇ ਦੌਰ ਵੱਲ ਧੱਕਿਆ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦਾ ਯਤਨ ਕੀਤਾ, ਜਿਨ੍ਹਾਂ ਨੇ ਪੰਜਾਬ ਦੇ ਚਿੱਟੇ ਦਾ ਪ੍ਰਸਾਰ ਕੀਤਾ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਬੇਲ ਮਿਲਣਾ ਨਾ ਮਿਲਣਾ, ਇਹ ਮੈਂ ਸਮਝਦਾ ਕੋਈ ਬਾਹਲੀ ਵੱਡੀ ਅ, ਕੋਈ ਜਿੱਤ ਵਾਲੀ ਗੱਲ ਨਹੀਂ ਹੁੰਦੀ। ਇਹ ਤਾਂ ਰੂਟੀਨ 'ਚ ਤਿੰਨ ਸੌ ਦੋ ਦੇ ਦੋਸ਼ੀ ਨੂੰ ਬੇਲ ਮਿਲ ਜਾਂਦੀ ਆ, ਵੱਡੇ ਵੱਡੇ ਦੋਸ਼ੀਆਂ ਨੂੰ ਬੇਲ ਮਿਲ ਜਾਂਦੀ ਹੈਗੀ। ਸੋ ਬੇਲ ਮਿਲਣਾ ਕੋਈ ਇਹ ਨਹੀਂ ਹੋਇਆ ਕਿ ਉਹਨੂੰ ਕਲੀਨ ਚਿੱਟ ਮਿਲ ਗਈ। ਉਹਦੇ ਖਿਲਾਫ ਚਲਾਨ ਪੇਸ਼ ਹੈਗਾ, ਤਾਂ ਬਿਲਕੁਲ ਮੈਨੂੰ ਯਕੀਨ ਹੈ ਕਿ ਉਹਨੂੰ ਸਜ਼ਾ ਹੋਊਗੀ।
ਚੀਮਾ ਸਾਹਿਬ, ਚੀਮਾ ਸਾਹਿਬ, ਮੋਨਾ
ਚੀਮਾ ਸਾਹਿਬ, ਡੇਰਾ ਮੁਖੀ ਕਹਿੰਦੇ ਡੇਰਾ ਮੁਖੀ ਕਹਿੰਦੇ ਕਿ ਇਹ ਸਭ ਝੂਠੇ ਕੇਸ ਕੀਤੇ ਗਏ, ਜਿਹੜੇ ਡਰੱਗ ਕੇਸ ਹੈ ਬਿਕਰਮ ਮਜੀਠੀਆ ਤੇ।
ਦੇਖੋ, ਉਹ ਇੱਕ ਧਾਰਮਿਕ ਵਿਅਕਤੀ ਨੇਗੇ।
ਡੇਰਾ ਮੁਖੀ ਬਾਰੇ ਕੁਝ ਬੋਲੋ।
ਸ਼ਾਇਦ ਉਹਨਾਂ ਨੇ ਮੈਨੂੰ ਲੱਗਦਾ ਕਿ ਉਸ ਦੀ ਸਟੱਡੀ ਨਹੀਂ ਕੀਤੀ ਹੋਣੀ ਕੇਸ ਦੀ, ਕਿਉਂਕਿ ਉਹ ਕਿਹੜਾ ਵਕੀਲ ਨੇਗੇ। ਸੋ ਧਾਰਮਿਕ ਮੁਖੀ ਨੇ, ਅ, ਧਾਰਮਿਕ ਸੰਸਥਾ ਨੇਗੇ, ਇਸ ਕਰਕੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਸੋ ਜਿਹੜਾ ਕੇਸ ਬਣਾਇਆਗਾ ਉਹ ਬਿਲਕੁਲ ਤੱਥਾਂ ਦੇ ਆਧਾਰ ਤੇ ਬਣਾਇਆਗਾ। ਇਹ ਪੰਜਾਬ ਦੇ ਲੋਕਾਂ ਨੂੰ ਪਤਾਗਾ ਔਰ ਕਾਨੂੰਨ ਦੀ ਪ੍ਰਕਿਰਿਆ ਨੂੰ ਪਤਾ।
ਚੀਮਾ ਜੀ, ਬਾਜਵਾ ਕਹਿੰਦੇ ਕਿ ਜਿਹੜੇ ਹੈਲਥ ਕਾਰਡ ਬਣ ਰਹੇ ਨੇ, ਸਿਰਫ ਆਮ ਆਦਮੀ ਪਾਰਟੀ ਦੇ ਆਪਦੇ ਯੰਗਸਟਰ ਜਿਹੜੇ ਹੈਗੇ ਨੇ ਕਿ ਤੁਹਾਡੇ ਕਲੱਬਾਂ ਦੇ ਮੈਂਬਰ, ਉਹਨਾਂ ਨੂੰ ਕੱਲਿਆਂ ਨੂੰ ਮਸ਼ੀਨਾਂ ਦਿੱਤੀਆਂ ਨੇ। ਮੈਨੇ ਵੀ ਕਹਿੰਦੇ ਜੇ ਬਣਵਾਉਣਾ ਹੋਇਆ ਤਾਂ ਉਹਨਾਂ ਕੋਲ ਜਾਣਾ ਪਊ, ਅਸੀਂ ਕਾਰਡ ਨਹੀਂ ਬਣਵਾ ਸਕਦੇ ਵੈਸੇ।
ਮੈਂ ਹੁਣੇ ਅਫਸਰ ਸਾਹਿਬਾਨ ਨੂੰ ਆਰਡਰ ਜਾਰੀ ਕਰ ਦੇਣਾ ਕਿ ਸਭ ਤੋਂ ਪਹਿਲਾਂ ਬਾਜਵਾ ਸਾਹਿਬ ਦਾ ਹੈਲਥ ਕਾਰਡ ਬਣਾਇਆ ਜਾਵੇ, ਕਿਉਂਕਿ ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮ ਆ ਸਕਦੀਆਂ ਨੇਗੀਆਂ। ਸੋ ਬਿਲਕੁਲ ਬਾਜਵਾ ਸਾਹਿਬ ਜਾ ਕੇ ਜਿਹੜਾ ਨੇੜੇ ਦਾ ਸੀਐਚਸੀ ਸੈਂਟਰ ਹੈਗਾ, ਮੈਂ ਉਹਨਾਂ ਨੂੰ ਸਲਾਹ ਦਿੰਦਾਗਾ ਕਿ ਆਪਦੇ ਨੇੜੇ ਦੇ ਸੀਐਚਸੀ ਸੈਂਟਰ ਜਾਣ, ਉੱਥੇ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਲੈਣ। ਉਹ ਤਾਂ ਚਲੋ ਲੀਡਰ ਆਫ the opposition ਨੇ, ਉਹ ਤਾਂ ਆਪਦੇ ਕਿਸੇ ਪੀਏ ਨੂੰ ਭੇਜ ਦੇਣਗੇ, ਉਹ ਆਧਾਰ ਕਾਰਡ ਲੈ ਜਾਣ ਉਹਨਾਂ ਦਾ ਆਧਾਰ ਆਧਾਰ ਕਾਰਡ ਭੇਜ ਦੇਣ।
ਉਹਨਾਂ ਦਾ ਇਤਰਾਜ਼ ਹੀ ਹੈ ਜੀ।
ਉਹਨਾਂ ਨੂੰ ਕਹੋ ਕਿ ਤੁਸੀਂ ਆਧਾਰ ਕਾਰਡ ਤੁਸੀਂ ਮੰਗਵਾ ਲਓ, ਤੁਸੀਂ ਮੈਨੂੰ ਦੇ ਦਿਓ, ਅ, ਆਪਾਂ ਕਾਰਡ ਉਹਨਾਂ ਦੇ ਘਰੇ ਭੇਜ ਦਿਆਂਗੇ।